ਆਮ ਆਦਮੀ ਪਾਰਟੀ।
ਹਾਲੇਲੂਇਆ।
ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਅਸੀਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਪਤਾ ਵੀ ਜਿੱਦਾਂ ਡੇਰਾ ਬਾਬਾ ਨਾਨਕ ਹਲਕੇ ਦੀ ਇਲੈਕਸ਼ਨ ਚੱਲ ਰਹੀ ਆ, ਅੱਜ ਵੱਖ-ਵੱਖ ਪਿੰਡਾਂ ਤੋਂ ਬੜੀ ਵੱਡੀ ਗਿਣਤੀ 'ਚ ਪਾਸਟਰ ਸਾਹਿਬਾਨ ਸਾਰੇ ਇੱਥੇ ਪਹੁੰਚੇ ਨੇ ਔਰ ਸਾਰਿਆਂ ਨੇ ਸਰਦਾਰ ਸਾਡੇ ਜਿਹੜੇ ਗੁਰਮੀ ਗੁਰਦੀਪ ਸਿੰਘ ਜੀ ਰੰਧਾਵਾ ਜੀ ਨੇ ਇਹਨਾਂ ਨੂੰ ਸਮਰਥਨ ਦਿੱਤਾ ਵਾ ਔਰ ਮਸੀਹ ਭਾਈਚਾਰਾ ਪੂਰਾ ਇਹਨਾਂ ਦੇ ਨਾਲ ਹੈ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਨਾਂ ਦੇ ਨਾਲ ਆ, ਕਿਉਂਕਿ ਜਿਹੜੇ ਮਸੀਹ ਭਾਈਚਾਰੇ ਦੇ ਮੁੱਦੇ ਨੇ ਉਹਨਾਂ ਤੇ ਬੈਠ ਕੇ ਸਾਡੀ ਸੀਐਮ ਸਾਹਿਬ ਨਾਲ ਵੀ ਗੱਲ ਹੋਈ ਆ, ਰੰਧਾਵਾ ਸਾਹਿਬ ਵਿੱਚ ਬੈਠੇ ਸੀ, ਸਾਰੇ ਬੈਠ ਕੇ ਗੱਲ ਹੋਈ ਆ। ਹੋਰ ਵੀ ਸਾਡੇ ਜਿਹੜੇ ਪੰਜਾਬ ਦੇ ਮੰਤਰੀ ਜਾਂ ਸੈਂਟਰ ਦੇ ਮੰਤਰੀ ਆ, ਸਾਰੇ ਵਿੱਚ ਬੈਠ ਕੇ ਗੱਲਬਾਤ ਹੋਈ ਆ। ਸਾਡੇ ਪਾਠਕ ਸਾਹਿਬ ਜਿਹੜੇ ਆ, ਉਹਨਾਂ ਨਾਲ ਬੈਠ ਕੇ ਗੱਲਬਾਤ ਹੋਈ ਆ ਵੀ ਜਿਹੜੇ ਵੀ ਮਸੀਹ ਭਾਈਚਾਰੇ ਦੇ ਮੁੱਦੇ ਹੈਗੇ ਨੇ ਉਹਨਾਂ ਨੂੰ ਜ਼ਰੂਰ ਅਮਲ 'ਚ ਲਿਆ ਕੇ ਅਮਲੀ ਜਮ- ਜਾਮਾ ਪ- ਪਵਾਇਆ ਜਾਏਗਾ ਔਰ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਜ਼ਰੂਰ ਪੂ- ਪੂਰਾ ਕੀਤਾ ਜਾਏਗਾ। ਪੂਰਾ ਮਸੀਹ ਭਾਈਚਾਰਾ ਅੰਦਰ ਇਹਨਾਂ ਦੇ ਨਾਲ ਆ।
ਅੱਜ ਜਿਹੜੇ ਇੰਡੀਆ ਦੇ, ਆਲ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਗੌਰਵ ਜੀ, ਉਹਨਾਂ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ ਦੇ ਲਗਭਗ ਢਾਈ ਤਿੰਨ ਸੌ ਪਿੰਡ ਤੋਂ ਜਿਹੜੇ ਪਿੰਡਾਂ ਦੇ ਮੇਨ ਮੇਨ ਪਾਸਟਰ ਸਾਹਿਬਾਨ ਨੇ, ਉਹ ਅੱਜ ਮੀਟਿੰਗ 'ਚ ਬੁਲਾਏ ਨੇ ਔਰ ਉਹਨਾਂ ਕੋਲੋਂ ਆਸ਼ੀਰਵਾਦ ਲਿਆ, ਉਹਨਾਂ ਆਸ਼ੀਰਵਾਦ ਦਿੱਤਾ ਔਰ ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਵਾ ਉਹ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਨੇ। ਕਿਉਂ ਪਾਉਣੀਆਂ? ਉਹਦਾ ਕਾਰਨ ਇਹ ਹੈ ਕਿ ਪਿਛਲੇ ਪਝੱਤਰ ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ ਕ੍ਰਿਸਚਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਆਂ ਵਾਲੇ। ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ, ਜਦੋਂ ਵੋਟਾਂ ਪੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਇਸ ਕਰਕੇ ਸੀਐਮ ਸਾਹਿਬ ਨੇ, ਡਾਕਟਰ ਸੰਦੀਪ ਪਾਠਕ ਜੀ ਹੋਣਾ, ਗੌਰਵ ਜੀ ਹੋਣਾ, ਸਾਰਿਆਂ ਬੈਠ ਕੇ ਆਪਾਂ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਉਹਨਾਂ ਦੇ ਧਿਆਨ 'ਚ ਵੀ ਲਿਆਂਦੀਆਂ ਨੇ। ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਕ੍ਰਿਸਚਨ ਕਮਿਊਨਿਟੀ ਨੂੰ ਵਧੀਆ ਜਗ੍ਹਾ ਜਿਹੜਾ ਇਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਤੇ ਮੈਨੂੰ ਲੱਗਦਾ ਕਿ ਅਸੀਂ ਜਿਸ ਨੇ ਵੀ ਸਾਡੀ ਮਦਦ ਕਰਨੀ ਹੈ ਉਹਦਾ ਉਹਨੂੰ ਬਣਦਾ ਹੱਕ ਮਿਲਣਾ ਚਾਹੀਦਾ।
ਇੱਕ ਤੁਸੀਂ ਖਾਂਬੜਾ ਚਰਚ ਵੀ ਗਏ ਸੀ?
ਬਿਲਕੁਲ ਜੀ, ਮੈਂ ਖਾਂਬੜਾ ਚਰਚ ਜਾ ਕੇ ਆਇਆ। ਮੈਂ ਉਹਨਾਂ ਦੇ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ ਅੰਕੁਰ ਨਰੂਲਾ ਜੀ, ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਮੇਰੇ ਲਈ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਪ੍ਰੇਅਰ ਵੀ ਕੀਤੀ ਹੈ ਔਰ ਉਹਨਾਂ ਮੈਨੂੰ ਜਿੱਤ ਦਾ ਯਕੀਨ ਵੀ ਦਵਾਇਆ ਕਿ ਇਸ ਵਾਰੀ ਤੁਸੀਂ ਡੇਰਾ ਬਾਬਾ ਨਾਨਕ ਤੋਂ ਬੜੀ ਵੱ- ਵੱਡੀ ਪੱਧਰ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹੋ। ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਜਿਹੜਾ ਖਾਂਬੜਾ ਚਰਚ 'ਚ ਗਿਆ, ਉਹ ਵੀ ਮੈਨੂੰ ਪ੍ਰਮਾਤਮਾ ਨੇ ਟਿਕਟ ਦੇਣੀ ਸੀ ਤਾਂ ਮੈਨੂੰ ਇਹ ਸਬੱਬ ਬਣਨਾ ਸੀਗਾ। ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ। ਇਹ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ। ਜਿਹੜਾ ਬੰਦਾ ਰਾਤ ਦਿਨ ਕਿਸੇ ਲਈ ਮਿਹਨਤ ਕਰਦਾ ਰਹੇ, ਪਰਮਾਤਮਾ ਨੇ ਫਲ ਦੇਣਾ। ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨਾ, ਉਹ ਬੰਦਾ ਹੀ ਕਰਦਾ। ਮੈਂ ਸਾਰੀ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਖੜਾ, ਅੱਜ ਵੀ ਖੜਾ, ਪਹਿਲਾਂ ਵੀ ਖੜਾ ਰਿਹਾ, ਅੱਗੇ ਤੋਂ ਵੀ ਨਾਲ ਖੜਾ ਰਹੂੰਗਾ।